ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਥੰਬਨੇਲ ਤੁਸੀਂ ਦੇਖ ਹੀ ਲਿਆ ਆ। ਉਹ ਵੀਡੀਓ ਉਹ ਬੜੀ ਵਾਇਰਲ ਹੋ ਰਹੀ ਆ। ਕਿਹਨੇ ਵਾਇਰਲ ਕੀਤੀ ਆ ਪਤਾ ਨਹੀਂ, ਕਿਹਦੇ ਵੱਲੋਂ ਉਸ ਵੀਡੀਓ ਨੂੰ ਸ਼ੇਅਰ ਕੀਤਾ ਗਿਆ, ਪਰ ਜਿਹਨੇ ਵੀ ਉਸ ਵੀਡੀਓ ਨੂੰ ਸ਼ੇਅਰ ਕੀਤਾ ਆ ਉਹਨੇ ਪੂਰੀ ਗੱਲ ਨਹੀਂ ਦੱਸ ਕੇ ਸ਼ੇਅਰ ਕੀਤੀ ਕਿ ਇਸ ਵੀਡੀਓ ਦੀ ਅਸਲ ਗੱਲ ਕੀ ਆ। ਕਿਉਂਕਿ ਜਿਨ੍ਹਾਂ ਦੀ nakodar darbar ਦੇ ਨਾਲ ਨਹੀਂ ਬਣਦੀ, ਜਿਹੜੇ ਪੀ- ਪੀਰਾਂ ਫਕੀਰਾਂ ਤੋਂ ਖਿੱਝਦੇ ਨੇ, ਤੁਹਾਨੂੰ ਪਤਾ ਉਹਨਾਂ ਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਵੀ ਸਾਨੂੰ ਕੋਈ ਮੌਕਾ ਮਿਲੇ ਤੇ ਅਸੀਂ ਰੌਲਾ ਪਾਈਏ। ਉਹ ਇਸ ਵੀਡੀਓ ਨੂੰ ਅਪਲੋਡ ਕਰ ਕਰਕੇ ਆਪਣੇ ਵੱਲੋਂ ਮਾੜਾ ਚੰਗਾ ਬੋਲ ਰਹੇ ਨੇ, ਉਹ ਵੀ ਲਓ ਜੀ ਤੁਹਾਡਾ ਲਾਡੀ ਸ਼ਾਹ ਗਰੀਬਾਂ ਦੇ ਚਪੇੜਾਂ ਮਾਰ ਰਿਹਾ ਆ, ਉਹਨੂੰ ਗਾਲਾਂ ਕੱਢ ਰਿਹਾ ਆ, ਪਰ ਅਸਲ ਦੇ ਵਿੱਚ ਗੱਲ ਕਿਸੇ ਨੂੰ ਨਹੀਂ ਪਤਾ। ਹੁਣ ਜੇ ਤੁਸੀਂ ਉਸ ਵੀਡੀਓ ਨੂੰ, ਸਾਈਂ ਜੀ ਦੀ ਵੀਡੀਓ ਨੂੰ ਗੌਰ ਨਾਲ ਧਿਆਨ ਨਾਲ ਸੁਣੋਗੇ ਨਾ ਵਾਰੀ-ਵਾਰੀ ਉਹਨੂੰ ਕਰਕੇ, ਉਸ ਵੀਡੀਓ ਦਾ ਸੱਚ ਕੀ ਆ, ਉਹ ਬੰਦਾ ਜਿਹਦੇ ਸਾਈਂ ਲਾਡੀ ਸ਼ਾਹ ਸਰਕਾਰ ਚਪੇੜਾਂ ਮਾਰ ਰਹੇ ਨੇ, ਉਹਨੂੰ ਗਾਲਾਂ ਕੱਢ ਰਹੇ ਨੇ, ਉਹ ਬੰਦਾ ਦਾਰੂ ਪੀਤੀ ਹੋਈ ਸੀ ਉਸ ਬੰਦੇ ਦੀ, ਤਾਂ ਦਾਰੂ ਪੀਤੀ ਦੇ ਵਿੱਚ ਉਹ ਬੰਦਾ ਬਾਬਾ ਮੁਰਾਦ ਸ਼ਾਹ ਜੀ ਦੀ ਮਜ਼ਾਰ ਦੇ ਉੱਤੇ ਚੜ੍ਹ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਪਹਿਲਾਂ ਸਾਈਂ ਜੀ ਤੋਂ ਪਹਿਲਾਂ ਸੇਵਾਦਾਰਾਂ ਨੇ ਉਸ ਬੰਦੇ ਨੂੰ ਕਿਹਾ ਵੀ ਥੱਲੇ ਆ ਜਾ। ਜਦੋਂ ਉਹ ਮਜ਼ਾਰ ਤੋਂ ਥੱਲੇ ਆਉਂਦਾ ਆ, ਸਾਈਂ ਜੀ ਆ ਕੇ ਫੇਰ ਚਪੇੜਾਂ ਮਾਰਦੇ ਨੇ ਤੇ ਫੇਰ ਉਹਨੂੰ ਗੁੱਸੇ ਵਿੱਚ ਬੋਲਦੇ ਨੇ ਕਿ ਤੂੰ ਮੇਰੇ ਪਿਓ ਦੇ ਸਿਰ ਤੇ ਖੜਾ, ਤੈਨੂੰ ਪਤਾ ਨਹੀਂ ਲੱਗਦਾ। ਫਿਰ ਉਹਨੂੰ ਮਾਰਦੇ ਨੇ, ਚਪੇੜਾਂ ਮਾਰਦੇ ਨੇ, ਗਾਲਾਂ ਕੱਢਦੇ ਨੇ। ਇਹ ਅਸਲ ਸੱਚ ਆ। ਹੁਣ ਤੁਸੀਂ ਇਹ ਦੇਖੋ, ਸਾਈਂ ਲਾਡੀ ਸ਼ਾਹ ਸਰਕਾਰ, ਉਹਨਾਂ ਦੇ ਪੀਰੋ ਮੁਰਸ਼ਿਦ ਬਾਬਾ ਮੁਰਾਦ ਸ਼ਾਹ ਸਰਕਾਰ, ਜਿਨ੍ਹਾਂ ਦਾ ਨਾਮ ਹੈ ਐਡੀ ਪੂਰੀ ਦੁਨੀਆ ਦੇ ਵਿੱਚ, ਲੋਕ ਮੁਰੀਦ ਨੇ ਤਕੜੇ ਤਕੜੇ, ਵੱਡੇ ਤੋਂ ਵੱਡਾ ਬੰਦਾ ਬਾਬੇ ਮੁਰਾਦ ਸ਼ਾਹ ਦਾ ਮੁਰੀਦ ਆ ਕਿ ਅਸੀਂ ਉੱਥੇ ਜਾਂਦੇ ਆ, ਆਪਾਂ ਸਾਰੇ ਬਾਬਾ ਮੁਰਾਦ ਸ਼ਾਹ ਜੀ ਨੂੰ ਇੰਨਾ ਮੰਨਦੇ ਆ। ਤੇ ਜੇ ਕੋਈ ਬੰਦਾ ਉਸ ਦਰਬਾਰ 'ਚ ਆਇਆ, ਉਹਨੂੰ ਇਹੀ ਨਹੀਂ ਪਤਾ ਮੈਂ ਖੜਾ ਕਿੱਥੇ ਆ, ਤਾਂ ਹੋਰ ਕੀ ਕਰੂਗਾ, ਉਹਦੇ ਛਿੱਤਰ ਹੀ ਪੈਣਗੇ। ਤੇ ਜਿਹੜੇ ਲੋਕ ਸਾਈਂ ਲਾਡੀ ਸ਼ਾਹ ਬਾਰੇ ਸ਼ੁਰੂ ਤੋਂ ਜਾਣਦੇ ਨੇ ਕਿ ਸਾਈਂ ਜੀ ਬੜੇ ਗੁੱਸੇ ਵਾਲੇ ਸੀ, ਤੇ ਸਾਈਂ ਜੀ ਇਹ ਨਹੀਂ ਸੀ ਦੇਖਦੇ ਕਿ ਮੇਰੇ ਮੂਹਰੇ ਚਾਹੇ ਕਿੱਡਾ ਵ- ਵੱਡਾ ਬੰਦਾ ਬੈਠਾ ਹੋਵੇ, ਜੇ ਉਹਦੀ ਗਲਤੀ ਹੈ ਤਾਂ ਉਹਦੇ ਛਿੱਤਰ ਵੀ ਪੈਂਦੇ ਸੀ, ਉਹਦੇ ਗਾਲਾਂ ਵੀ ਪੈਂਦੀਆਂ ਸੀ। ਸੋ ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ, ਉਹਨਾਂ ਬਾਰੇ ਗਲਤ ਮਲਤ ਬੋਲਣ ਤੋਂ ਪਹਿਲਾਂ ਇਹ ਸੋਚ ਲਓ ਕਿ ਉਸ ਵੀਡੀਓ ਦਾ ਸੱਚ ਕੀ ਆ, ਪਹਿਲਾਂ ਸਮਝ ਲਓ। ਸੋ ਅਸਲ ਦੇ ਵਿੱਚ ਸੱਚ ਵੀਡੀਓ ਦਾ ਇਹ ਸੀ। ਹੁਣ ਤੁਸੀਂ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਤਾਂ ਕਿ ਸਾਰਿਆਂ ਦੇ ਕੋਲੇ ਪਹੁੰਚੇ, ਸਭ ਨੂੰ ਪਤਾ ਲੱਗੇ ਕਿ ਉਸ ਬੰਦੇ ਦੇ ਜਿਹੜੇ ਛਿੱਤਰ ਪਏ ਨੇ, ਉਹਨਾਂ ਛਿੱਤਰ ਪੈਣ ਦਾ ਜਿਹੜਾ ਅਸਲੀ ਕਾਰਨ ਉਹ ਇਹ ਆ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। jai sai ji ਦੀ।